ਮਾਫੀਆਂ ਸਬਰ ਦਾ ਅਗਲੇ ਨੇ ਮੈਨੂੰ ਕਮਜ਼ੋਰ ਸਮਝ ਲਿਆ। ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਵੀ ਤੁਸੀਂ ਚੁੱਪ ਰਹੇ ਵੀ ਇਹ ਤੁਹਾਡੀ ਗਲਤੀ, ਸੱਚੀ ਮੇਰੀ ਗਲਤੀ ਹੈ।
ਇੱਕ ਅੱਧਾ ਲੀਗਲ ਨੋਟਿਸ ਭੇਜੋ, ਇੱਕ ਇੱਕ ਨੂੰ ਭੇਜੋ, ਇਕੱਲੇ ਨੂੰ ਬਸ। ਚੀਕਾਂ ਕਢਾ ਦਿਓ ਇੱਕ ਬੰਦੇ ਦੀਆਂ ਮੇਰੇ ਕਹੇ ਤੇ।
ਮੈਂ-
ਮੈਨੂੰ ਵਾਅਦਾ ਕਰੋ ਤੁਸੀਂ ਵੀ ਇੱਕ ਬੰਦੇ ਨੂੰ ਲੀਗਲ ਨੋਟਿਸ, ਜਿਹਨੇ ਤੁਹਾਡੀ ਧੀ ਬਾਰੇ ਗਲਤ ਬੋਲਿਆ, ਤੁਹਾਡੇ ਕਰੈਕਟਰ ਬਾਰੇ ਗਲਤ ਬੋਲਦਾ, ਇੱਕ ਨੂੰ ਭੇਜ ਦਿਓ ਬਸ।
ਮੇਰੀ ਬੱਚੀ ਦੇ ਅੱਖਾਂ 'ਚ- ਮੇਰੀ ਬੱਚੀ ਪਰ ਮੈਂ ਵੀਰ ਜੀ ਇੱਕ ਗੱਲ ਕਹਿਣੀ ਆ।
ਉਦੋਂ ਬਾਅਦ ਮਜਾਲ ਹੈ ਕੋਈ ਇੱਕ ਬੰਦਾ ਤੁਹਾਡੇ ਵੱਲ। ਹੂੰ।
ਹੁਣ ਤੁਹਾਡੀ ਗੱਲਾਂ ਤੋਂ ਮੈਨੂੰ ਹੱਲਾਸ਼ੇਰੀ ਆ ਗਈ। ਜਿਹੜੇ ਬੰਦੇ ਨੇ ਕਿਹਾ ਵੀ ਇਹ ਬੇਟੀ ਨਜਾਇਜ਼ ਹੈ, ਮੈਂ ਡੀਐਨਏ ਟੈਸਟ ਕਰਾਉਂ ਤੇ ਤਿੰਨ ਕਰੋੜ ਦੀ ਸ਼ਰਤ ਰੱਖੂੰ।
ਕਿਉਂ ਕਰਾਉਣਾ? ਤੁਸੀਂ ਕਿਸੇ ਨੂੰ ਸਬੂਤ ਦੇਣਾ ਹੀ ਕਿਉਂ ਹੈ?
ਕਿਹੜੇ- ਨਹੀਂ। ਨੋ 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 ਨੋ, ਜਿਹੜੇ ਜਿਹੜੇ ਭੌਂਕਦੇ ਆ ਨਾ, ਜਿਹੜੇ ਹਸਪੀਟਲ ਚ ਸਰਜਰੀ ਹੋਈ।
ਤੁਸੀਂ- ਜਿਹੜਾ- ਜਿਹੜਾ ਭੌਂਕਦਾ ਉਹਨੂੰ ਇੱਕ ਲੀਗਲ ਨੋਟਿਸ ਦਿਓ ਤੇ ਉਹਨੂੰ ਪਿਓ ਦਾ ਪੁੱਤ, ਬੰਦੇ ਦਾ ਪੁੱਤ ਬਣਾਉਣੇ ਆ ਆਪਾਂ, ਬਸ ਇੰਨੀ ਗੱਲ ਹੈ। ਤੁਹਾਨੂੰ ਡੀਐਨਏ ਟੈਸਟ ਕਰਾ ਕੇ ਕਿਸੇ ਨੂੰ ਰਿਪੋਰਟ ਦੇਣ ਦੀ ਕੀ ਲੋੜ ਹੈ ਵੀ ਤੁਹਾਡੀ ਧੀ-
ਫਿਰ ਮੈਂ- ਕਈ ਕਹਿੰਦੇ ਮੁੱਲ ਲੈ ਕੇ ਆਈ ਹੈ। ਦੇਖੋ ਹੁਣ ਮੈਂ ਕੀ ਕਰਾਂ ਵੀਰ ਜੀ, ਮੈਂ ਮ- ਮੈਨੂੰ ਪੱਚੀ ਸਾਲ ਹੋ ਗਏ ਡਿਸਟਰਬ ਕਰਤਾ ਇਹਨਾਂ ਲੋਕਾਂ ਨੇ।
ਤੁਸੀਂ ਫੋਨ
ਹੁਣ ਮਾ- ਮਾ-